ਯਾਰ ਚਾਰ ਪੈਸੇ ਲੱਗਣ ਦੇ ਇਹੀ ਉੱਤੋਂ ਵੀ ਤੁਸੀਂ ਕੰਮ ਕਰਨਾ ਹੈ ਕਰੋ ਯਾਰ। ਸਾਰੇ ਉਹੀ ਬੰਦੇ ਨੇ ਜਿਨ੍ਹਾਂ ਨੇ ਰੋਜ਼ ਕਮਾਉਣਾ ਤੇ ਰੋਜ਼ ਖਾਣਾ ਹੈ। ਉਹੀ ਚਾਰ ਪੈਸੇ ਜੇ ਤੁਸੀਂ ਸਕੂਲਾਂ ਨੂੰ ਲਾ ਤਾ ਤਾਂ ਹੋਰ ਕੋਈ ਲੋਕ ਹੋਰ ਕਿਸੇ ਨੂੰ ਗੱਲ ਕਰਨੀ ਹੋਵੇ, ਮੁੰਡੇ ਖੜੇ ਸਾਰੇ ਇੱਥੇ।
ਜੇ ਕੋਈ ਕੋਈ ਤਕਲੀਫ ਹੈ ਜਾਂ ਕੋਈ ਤੇਰੇ ਦੱਸ ਦਿਓ।
ਕੋਈ ਤਾਂ ਕੋਈ ਹੈ ਤਾਂ ਵੀ ਦੱਸੋ ਵੀ ਚੱਲ ਜਿਹਨੇ ਸਰਪੰਚ ਨੇ ਦੱਸਿਆ ਵੀ ਉੱਥੇ ਦੁਬਾਰਾ ਕਰਾਂਗੇ, ਰਾਤੀ ਰਾਤ ਨੂੰ।
ਮਿਲਦੇ ਆ ਜਾਂ ਕਿਤੇ ਕਿੱਥੇ ਕਿਤੇ ਤੁਹਾਨੂੰ ਸ਼ੱਕ ਲੱਗਦਾ ਜਾਂ ਕਿੱਥੇ ਲੱਗਦਾ, ਸਾਨੂੰ ਦੱਸ ਦਿਓ ਬਸ।
ਆਹ ਤਸਵੀਰਾਂ ਤੁਸੀਂ ਗੁਰੂਹਰਸਹਾਏ ਦੀਆਂ ਵੇਖ ਰਹੇ ਹੋ, ਜਿੱਥੇ ਕਿ ਡੀ ਐਸ ਪੀ ਅਤੁਲ ਸੋਨੀ ਵੱਲੋਂ ਖੁਦ ਭਾਰਤ ਪਾਕ ਸਰਹੱਦ ਨੇੜੇ ਪੈਂਦੇ ਪਿੰਡ ਗਜਨੀਵਾਲਾ ਵਿਖੇ ਪਹੁੰਚ ਕੇ ਇੱਕ ਡਰੱਗ ਸੈਮੀਨਾਰ ਲਗਾਇਆ ਗਿਆ, ਜਿਸ ਵਿੱਚ ਪਿੰਡ ਵਾਸੀਆਂ ਨੂੰ ਨਸ਼ਿਆਂ ਸੰਬੰਧੀ ਜਾਗਰੂਕ ਕੀਤਾ ਗਿਆ। ਇਸ ਸੈਮੀਨਾਰ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਪੁਲਿਸ ਦੇ ਇਸ ਕੰਮ ਦੀ ਸ਼ਲਾਘਾ ਵੀ ਕੀਤੀ। ਤੁਹਾਨੂੰ ਦੱਸ ਦਈਏ ਕਿ ਕਈ ਵਾਰ ਕੁਝ ਲੋਕਾਂ ਨੂੰ ਡਰੱਗ ਸੰਬੰਧੀ ਜਾਣਕਾਰੀ ਨਾ ਹੋਣ ਕਾਰਨ ਉਹ ਲੋਕ ਗਲਤ ਸੰਗਤ ਵਿੱਚ ਪੈ ਕੇ ਨਸ਼ਿਆਂ ਦਾ ਸੇਵਨ ਕਰਨ ਲੱਗ ਜਾਂਦੇ ਹਨ ਅਤੇ ਆਦਤ ਇੰਨੀ ਵੱਧ ਜਾਂਦੀ ਹੈ ਕਿ ਕਈ ਨੌਜਵਾਨ ਤਾਂ ਨਸ਼ੇ ਵੇਚਣ ਤੱਕ ਵੀ ਲੱਗ ਜਾਂਦੇ ਹਨ। ਇਸੇ ਸਮੱਸਿਆ ਨੂੰ ਮੁੱਖ ਰੱਖਦੇ ਹੋਏ ਡੀ ਐਸ ਪੀ ਅਤੁਲ ਸੋਨੀ ਵੱਲੋਂ ਪਿੰਡ-ਪਿੰਡ ਜਾ ਕੇ ਸੈਮੀਨਾਰ ਕਰਨੇ ਸ਼ੁਰੂ ਕਰ ਦਿੱਤੇ ਗਏ ਹਨ, ਤਾਂ ਜੋ ਗੁਰੂਹਰਸਹਾਏ ਏਰੀਏ ਦੇ ਲੋਕ ਅਜਿਹੇ ਮਾੜੇ ਕੰਮਾਂ ਵਿੱਚ ਨਾ ਪੈ ਸਕਣ।
ਇਹ ਜੀ ਕੋਈ ਮਤਲਬ ਗਲਤ ਸੰਗਤ ਜਦ ਪੈ ਰਿਹਾ, ਪਤਾ ਤਾਂ ਆਪਾਂ ਨੂੰ ਲੱਗ ਜਾਂਦਾ, ਉਹਨੂੰ ਟੋਕ ਦੋ, ਨਿਗਾਹ ਰੱਖ ਲਓ ਜਵਾਕ ਤੇ, ਮਤਲਬ ਉਸ ਹਿਸਾਬ ਤਾਂ ਹੀ ਉਹ ਨਹੀਂ ਮਤਲਬ ਅੱਗੇ ਜਾ ਕੇ ਠੀਕ ਰਹੂਗਾ ਸਿਸਟਮ ਉਹਦਾ, ਠੀਕ ਹੈ ਨਾ? ਗਲਤ ਸੰਗਤ ਦੇ ਵਿੱਚ ਹੋਊਗਾ।
ਸਰ, ਤੁਸੀਂ ਨਾ ਮਤਲਬ ਰਾਤ ਨੂੰ ਭਾਵੇਂ ਨੌ ਤੋਂ ਦਸ ਬਾਰਾਂ ਤੱਕ ਤੁਸੀਂ ਉਹ ਮੋੜ ਤੋਂ ਇੱਥੋਂ ਤੱਕ ਥੋੜ੍ਹਾ ਬਹੁਤਾ ਕਰਿਆ ਕਰੋ।
ਮੈਂ ਕਰਾ ਦਾਂ, ਕਰਾ ਦਾਂ। ਹੁਣ ਸਾਡੇ ਹੁਣ ਸਾਡੇ ਬੰਦੇ ਆਏ
ਇੱਥੇ ਤੁਸੀਂ ਕੀ ਗੱਲ, ਮੇਰੀ ਮੋਟਰ ਜੀ ਗੁਰਦੁਆਰੇ ਕੋਲ, ਮੈਂ ਦੇਖਦਾ ਜੀ ਮੋੜ ਤੇ ਖੜੇ ਹੁੰਦੇ ਆ ਹੈਗੇ ਵੀ
ਚਾਹੇ ਨਾ, ਮੇਰੀ ਗੱਲ ਸੁਣੋ, ਉਰੇ ਫੋਨ ਕਰ, ਫੋਨ ਨਾ ਫੋਨ ਕਰ ਲਿਆ ਕਰੋ, ਮੇਰਾ ਫੋਨ ਲੈ ਲਓ ਚਾਹੇ। ਫੋਨ ਕਰਤਾ ਵੀ ਵੈਸੇ ਤਾਂ ਮੈਂ ਹੁਣ ਲਾਤਾ, ਹੁਣ ਵੋਟਾਂ ਕਰਕੇ ਸਾਡੇ ਕੋਲ ਬੰਦੇ ਘਟੇ ਹੋਏ ਸੀ। ਚੱਲ ਹੁਣ ਸਾਡੇ ਕੋਲ ਆ ਗਏ ਚਾਰ ਬੰਦੇ, ਹੁਣ ਹੁੰਦੇ ਨੇ ਰਾਤ ਨੂੰ, ਕੱਲ੍ਹ ਵੀ ਅੱਜ ਵੀ ਰਾਤ ਨੂੰ, ਰੋਜ਼ ਰਾਤ ਨੂੰ ਨਿਕਲਦੇ ਨੇ ਉਹ।
ਪੰਜ ਸੱਤ ਮੁੰਡੇ ਖੜੇ ਜੀ, ਮੈਂ ਉਹ ਆਪਸ ਵਿੱਚ।
ਤੇ ਜਦੋਂ ਉਹ ਆਏ ਤਾਂ ਇੱਥੇ ਪੱਕਾ ਆਪਾਂ।
ਅੱਗੇ ਹੋ ਕੇ ਜਿਹੜੇ ਪੁਲਿਸ ਪ੍ਰਸ਼ਾਸਨ ਉਹਦਾ ਕੋਈ ਫਾਇਦਾ ਮਿਲਦਾ ਇੱਥੇ ਸਰਹੱਦੀ ਪਿੰਡਾਂ ਵਿੱਚ ਤੁਹਾਨੂੰ ਡਰੱਗ ਸੰਬੰਧੀ ਮਤਲਬ?
ਇੱਦਾਂ ਜੀ, ਜਦੋਂ ਇੱਕ ਤਾਂ ਜਿਹੜੇ ਲੋਕ ਪਬਲਿਕ ਏ, ਜਦੋਂ ਪੁਲਿਸ ਸੈਮੀਨਾਰ ਕਰਦੀ, ਇੱਕ ਤਾਂ ਲੋਕਾਂ ਦੇ ਵਿੱਚ ਜਿਹੜਾ ਡਰ ਹੈ ਉਹ ਹਟਦਾ ਹੈ ਜੀ, ਕਿਉਂ ਆਪਸ ਦੇ ਵਿੱਚ ਭਾਈਚਾਰਾ ਵੱਧਦਾ ਜੀ। ਫਿਰ ਜਦੋਂ ਅਫਸਰ ਆ ਕੇ ਇਹਨਾਂ ਨੂੰ ਪੁੱਛਦੇ ਨੇ, ਜਿਹੜੇ ਕੋਈ ਡਰੱਗ ਵਾਲੇ ਨੇ ਜਾਂ ਕੋਈ ਨੇ, ਉਹ ਫਿਰ ਆ ਕੇ ਪੁਲਿਸ ਤੋਂ ਫਿਰ ਚੱਕਦੇ ਨਹੀਂ, ਨਹੀਂ ਤਾਂ ਅਗਲਿਆਂ ਨੇ ਜੇ ਦੱਸਿਆ ਤਾਂ ਕੀ ਪਤਾ ਸਾਨੂੰ ਨਾ ਪੁਲਿਸ ਪਕੜ ਲਏ। ਜਦੋਂ ਫਿਰ ਇਸ ਤਰ੍ਹਾਂ ਸੈਮੀਨਾਰ ਹੁੰਦੇ ਨੇ, ਉਹ ਉਹਦਾ ਬਹੁਤ ਫਾਇਦਾ ਜੀ ਪਿੰਡਾਂ ਦੇ ਵਿੱਚ। ਇਹ ਤਾਂ ਮੇਰੇ ਖਿਆਲ 'ਚ ਵੀ ਮਹੀਨੇ ਬਾਅਦ ਇੱਕ ਅੱਧਾ ਸੈਮੀਨਾਰ ਸਕੂਲਾਂ ਦੇ ਵਿੱਚ ਵੀ ਕਰਾਉਣਾ ਚਾਹੀਦਾ ਤੇ ਪਿੰਡਾਂ ਦੇ ਵਿੱਚ ਵੀ ਕਰਾਉਣਾ ਚਾਹੀਦਾ।
ਚਲੋ, thank you.